ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ Gurudwara manji sahib ਪਿੰਡ ਕਨੇਚ। ਇਸ ਪਵਿੱਤਰ ਸਥਾਨ ਦਾ ਇਤਿਹਾਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਛੱਡਣ ਤੋਂ ਮੁਕਤਸਰ ਸਾਹਿਬ ਖਿਦਰਾਣੇ ਦੀ ਢਾਬ ਦੇ ਸਫ਼ਰ ਨਾਲ ਜੁੜਿਆ ਹੋਇਆ ਹੈ ਜੀ। ਗੁਰੂ ਜੀ ਚਮਕੌਰ ਸਾਹਿਬ ਮਾਛੀਵਾੜੇ ਤੋਂ ਹੁੰਦੇ ਹੋਏ ਗਿਆਰਾਂ ਪੋਹ ਨੂੰ ਪਿੰਡ ਲਾਲ ਕਲਾਂ ਗੁਰਦੁਆਰਾ ਗੁਰੂਸਰ ਬੇਰੀ ਸਾਹਿਬ ਦੇ ਥੱਲੇ ਆ ਕੇ ਆਪਣਾ ਪਲੰਘ ਰੱਖਿਆ। ਬਾਰਾਂ ਤੇਰਾਂ ਪੋਹ ਦੀ ਰਾਤ ਨੂੰ ਕਟਾਣਾ ਸਾਹਿਬ ਦੇਗਸਰ ਸਾਹਿਬ ਪਹੁੰਚੇ। ਇੱਥੇ ਰਾਤ ਕੱਟ ਕੇ ਗੁਰੂ ਜੀ ਸਵੇਰੇ ਪਿੰਡ ਰਾਮਪੁਰ ਤੋਂ ਕਨੇਚ ਤੇਰਾਂ ਪੋਹ ਸਤਾਈ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਉੱਚ ਦਾ ਪੀਰ ਬਣ ਕੇ ਪਲੰਘ ਉੱਤੇ ਬਿਰਾਜਮਾਨ ਹੋ ਕੇ ਪਹੁੰਚੇ, ਜਿਸ ਦਾ ਇਤਿਹਾਸ ਇਸ ਪ੍ਰਕਾਰ ਹੈ ਜੀ। ਕਨੇਚ ਪਿੰਡ ਜ਼ਿਲ੍ਹਾ ਲੁਧਿਆਣੇ ਦਾ ਮਸ਼ਹੂਰ ਕਸਬਾ ਹੈ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਲੰਘ ਉੱਤੇ ਸਵਾਰ ਹੋਏ ਆਏ। ਉਸ ਸਮੇਂ ਭਾਈ ਨਬੀ ਖਾਂ, ਭਾਈ ਗਨੀ ਖਾਂ, ਪਤਾ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਸਾਹਿਬ ਜੀ ਦੇ ਨਾਲ ਸਨ। ਭਾਈ ਦਇਆ ਸਿੰਘ ਜੀ ਚੌਰ ਦੀ ਸੇਵਾ ਕਰ ਰਹੇ ਸਨ। ਆਪ ਇੱਕ ਸਿੱਖ ਪੱਤਾ ਜੱਟ ਇੱਥੇ ਵਸਦਾ ਸੀ, ਜਿਸ ਨੇ ਪਹਿਚਾਣ ਕੇ ਬੇਨਤੀ ਕੀਤੀ, ਪਾਤਸ਼ਾਹ ਜੀ, ਕੋਈ ਸੇਵਾ ਕਰਨ ਦੀ ਆਗਿਆ ਕਰੀਏ। ਗੁਰੂ ਜੀ ਨੂੰ ਪਤਾ ਸੀ ਕਿ ਇਸ ਕੋਲ ਘੋੜੀ ਹੈ, ਜਿਸ ਉੱਤੇ ਸਵਾਰ ਹੋ ਕੇ ਕਦੀ ਅਨੰਦਪੁਰ ਜਾਂਦਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਘੋੜੀ ਦੀ ਮੰਗ ਕੀਤੀ। ਸੁਣਦੇ ਸਾਰ ਭੱਤੇ ਨੂੰ ਮਨੋਂ ਤਾਪ ਚੜ੍ਹ ਗਿਆ, ਮਨ ਡੋਲ ਗਿਆ ਕਿ ਜੇ ਹਾਕਮ ਨੂੰ ਪਤਾ ਲੱਗਾ ਲੱਗ ਜਾਏ ਤਾਂ ਸ਼ਾਹੀ ਬਾਗੀ ਦੀ ਮਦਦ ਬਦਲੇ ਬੰਧ ਜਾਵਾਂਗਾ। ਜੇ ਸਤਿਗੁਰੂ ਘੋੜੀ ਲੈ ਗਏ ਤਾਂ ਮੁੜ ਕੇ ਨਹੀਂ ਦੇਣਗੇ। ਐਸਾ ਸੋਚ ਕੇ ਭੱਤੇ ਨੇ ਘਰ ਆ ਕੇ ਇੱਕ ਛੋਟੀ ਘੋੜੀ ਟਟਵੈਣੀ ਨੂੰ ਪੀੜ ਲਿਆਂਦਾ ਤੇ ਪੇਸ਼ ਕੀਤਾ। ਪਰ ਦਸਮ ਪਿਤਾ ਜੀ ਚੋਟੀ ਦੇ ਘੋੜੀਆਂ ਦੇ ਸ਼ਾਹੀ ਅਸਵਾਰ ਸਨ। ਦੇਖਦੇ ਹੀ ਫਰਮਾਇਆ, ਅਸੀਂ ਟਟਵੈਣੀ ਉੱਤੇ ਕਦੀ ਨਹੀਂ ਸਵਾਰੀ ਕੀਤੀ।
ਗੁਰੂ ਜੀ ਨੇ ਫਿਰ ਕਿਹਾ ਕਿ ਕੋਈ ਬੜੀ ਘੋੜੀ ਲਿਆ, ਅਸੀਂ ਅੱਗੇ ਤੋਂ ਬੰਦੋਬਸਤ ਕਰਕੇ ਛੇਤੀ ਮੁੜ ਭੇਜਾਂਗੇ। ਪਰ ਫੱਤੇ ਨੇ ਫੇਰ ਵੱਡੀ ਘੋੜੀ ਮੇਰਾ ਜਵਾਈ ਲੈ ਗਿਆ, ਘਰ ਨਹੀਂ।
ਝੂਠ ਬੋਲਿਆ।
ਇਸ ਦੇ ਐਸਾ ਝੂਠ ਨੂੰ ਸੁਣ ਕੇ ਸਹਿਜੇ ਫੇਰ ਫਰਮਾਇਆ, ਨਾ ਤੇਰੀ ਘੋੜੀ ਇੱਥੇ, ਨਾ ਤੂੰ ਇੱਥੇ ਰਿਹਾ, ਜਾ ਚਲਾ ਜਾ। ਐਸਾ ਸੁਣ ਕੇ ਇਹ ਸਿਰ ਸੁੱਟੇ ਘਰ ਨੂੰ ਆਇਆ। ਅੱਗੇ ਅੰਧੇਰੀ ਕੋਠੀ ਵਿੱਚ ਸੱਪ ਦੇ ਡੱਸੇ ਨਾਲ ਘੋੜੀ ਮਰੀ ਪਈ ਸੀ। ਇਸ ਨੇ ਸੁੱਤੀ ਜਾਣ ਕੇ ਪੈਰ ਦੇ ਠੇਡੇ ਨਾਲ ਜਗਾਣਾ ਕੀਤਾ, ਬਾਹਰ ਬੰਨ੍ਹ ਦੇਵਾਂਗਾ, ਪਰ ਪਾਸ ਬੈਠੇ ਕਾਲੇ ਨਾਗ ਨੇ ਇਹਨੂੰ ਵੀ ਡੱਸਿਆ ਤੇ ਥੈਂ ਰੱਖਿਆ। ਕਨੇਚ ਤੋਂ ਤੇਰਾਂ ਪੋਹ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਨੇਵਾਲ ਅਨੰਦਪੁਰ ਰੇਰੂ ਸਾਹਿਬ ਨੂੰ ਚਾਲੇ ਪਾ ਦਿੱਤੇ।
ਵੀਡੀਓ ਨੂੰ
ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਹੋਰ ਵੀ ਸੰਗਤਾਂ ਤੱਕ ਵੀਡੀਓ ਪਹੁੰਚ ਸਕੇ, ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ। ਮੈਂ ਤੁਹਾਡਾ ਆਪਣਾ Rampal Singh news and vlog YouTube channel. Video ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਆਪਾਂ ਦਰਸ਼ਨ ਕੀਤੇ Gurudwara manji sahib ਪਿੰਡ ਕਨੇਚ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਹੈ ਜੀ।